ਸਵਾਗਤ ਆ ਬਾਈ, ਸਤਿ ਸ੍ਰੀ ਅਕਾਲ ਸਾਰੇ YouTube ਵਾਲਿਆਂ ਨੂੰ। ਆਪਾਂ ਬਿਜਾਨ ਕਰਨ ਲੱਗੇ ਆਂ ਅੱਜ ਮੱਕੀ ਦੀ। 7 ਅਪ੍ਰੈਲ ਆ, ਸਰੋਂ ਵਾਲਾ ਵੱਢ ਸੀਗਾ। ਵਿੱਚ ਬਿਜਾਨ ਕਰਨ ਲੱਗੇ ਆ ਸਰੋਂ ਵਾਲੇ ਵੱਢ ਦੇ ਵਿੱਚ। ਤੇਰ ਲਾ ਕੇ ਤਵੀਆਂ ਦੀ ਸੁਹਾਗਾ ਮਾਰਿਆ ਇੱਕ ਵਾਰਾਂ ਤੇ ਸੁਹਾਗਾ ਲਾ ਕੇ ਤੇ ਦੋ ਵਾਰਾਂ ਮਾਰਿਆ ਆਪਾਂ ਕਲਟੀਵੇਟਰ ਜੀ। ਬਸ ਫੇਰ ਆਪਾਂ ਬੀਜਣ ਲੱਗ ਗਏ ਮੱਕੀ। ਲਓ ਜੀ, ਮੱਕੀ ਦੀ ਬਿਜਾਨ ਸ਼ੁਰੂ ਕਰਤੀ। 7 ਤਰੀਕ ਆ, ਅਪ੍ਰੈਲ 7, ਸਰੋਂ ਵਾਲਾ ਵੱਢ ਆ ਜੀ। ਤਿੰਨ ਬੋਰੀਆਂ ਆਪਾਂ DAP ਦੀਆਂ ਪਾਈਆਂ ਜੀ ਇਸ ਕਿੱਲੇ ਦੀਆਂ, ਤੇ ਦੋ ਖਲਾਰੀਆਂ ਥੱਲੇ ਪੋਟਾਸ ਤੇ ਦੋ ਹੀ ਸੁਪਰ। ਇੰਨਾ ਸਮਾਨ ਸਿੱਟਿਆ ਹਲੇ, ਵੇਖਦੇ ਹਾਂ ਕਿੱਦਾਂ ਦੀ ਹੁੰਦੀ ਮੱਕੀ। ਲਓ ਵੀ, ਟੇਢੇ ਰਹਿ ਗਏ ਮੱਥੇ ਲਾਉਣ ਵਾਲੇ, ਮੱਥੇ ਲਾਈ ਜਾਂਦੇ ਆ। ਕੰਮ ਇੱਥੋਂ ਨਿਬੜ ਗਿਆ ਆਪਣਾ। 1.5 ਕਿੱਲਾ ਸੀਗਾ ਆਪਣਾ ਤੇ ਬਿਜਾਨ ਹੋ ਗਈ ਟਾਈਮ ਨਾਲ। ਕੋਏ ਬਣਾ ਕੇ ਮਗਰ ਹੀ ਛੱਡਾਂਗੇ ਪਾਣੀ, ਫੇਰ ਹੀ ਹਰੀ ਹੋਣੀ ਹੈ। ਓ ਰੇਹ ਹੈਗੀ ਰੇਹ।
ਲਓ ਜੀ, ਲਾਸਟ ਗੇੜਾ ਇੱਕ ਰਹਿ ਗਿਆ। 1.5 ਕਿੱਲਾ ਮੱਕੀ ਦਾ ਆਪਣਾ ਗਿਆ ਬੀਜਿਆ। ਉਹ ਦੇਖ ਲਓ, ਇਸ ਤਰ੍ਹਾਂ ਦੀ ਬਿਜਾਨ ਹੋਈ ਆ। ਉਹਦੇ ਵਿੱਚ ਕਬੂਤਰ ਵੀ ਫਿਰਦੇ, ਪਤਾ ਨਹੀਂ ਵੀ ਉੱਪਰ ਹੀ ਹੋਣੇ ਆ। ਹਰੇ ਹੋਏ ਤਾਂ ਪਤਾ ਲੱਗੂ। ਪਤਾ ਨਹੀਂ ਸਰੋਂ ਚੁਗਦੇ, ਪਤਾ ਨਹੀਂ ਮੱਕੀ ਚੁਗਦੇ ਆ। ਚੁਗਦੇ ਪਏ ਆ। ਮੂੰਹ ਸਿਰ ਸਾਰਾ ਦਿੱਤਾ ਭਰ ਇਹਨਾਂ ਨੇ। ਦੇਖੀਂ ਭਰਾਵਾ, ਹੌਲੀ ਮੋੜੀਂ, ਪਿੱਛੇ ਦਰਖਤਾਂ 'ਚ ਨਾ ਲਾ ਦੀਂ। ਲਓ ਜੀ, ਇੱਕ ਲਾਸਟ ਗੇੜਾ ਹੁਣ ਫਾਈਨਲ ਲੈ ਕੇ ਆਉਣ ਲੱਗਾ, ਫਿਰ ਆਪਾਂ ਬੀਜ ਕੱਢਾਂਗੇ, ਦੇਖਾਂਗੇ ਕਿੰਨਾ ਬੀਜ ਪੈ ਗਿਆ ਤੇ ਕਿੰਨਾ ਬਚ ਗਿਆ। 850 ਤੇ ਬੰਨ੍ਹੀ ਸੀ ਤਾਂ 8.5 ਕਿੱਲੋ ਤੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਦੱਬ ਕੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਆਪਣੇ ਨੂੰ। Thank you, ਧੰਨਵਾਦ ਜੀ। ਮਿਲਦੇ ਹਾਂ ਫਿਰ ਆਪਾਂ ਅਗਲੇ ਵਲੌਗ ਦੇ ਵਿੱਚ।
ਲਓ ਜੀ, ਬਿਜਾਈ ਸਮਾਪਤ ਹੋ ਗਿਆ ਕੰਮ ਆਪਣਾ, ਬੀਜੀ ਗਈ। ਹੁਣ ਪਾਣੀ ਲਾਵਾਂਗੇ।